ਬਾਬੇ ਲਾਲ ਬਾਦਸ਼ਾਹ ਬਾਬੇ।
ਚਲੋ ਜੋ ਰਸਤਾ ਅੱਗੇ ਯਾਰ।
ਦੇਖੋ, ਐਸੀਆਂ ਜਗ੍ਹਾ ਨੇ ਜਿੱਥੇ ਕਹਿ ਰਿਹਾ ਜੀ ਲੰਗਰ ਨਾ ਭੇਜੋ, ਲੰਗਰ ਬਹੁਤ ਜ਼ਿਆਦਾ ਹੈ। ਲੇਕਿਨ ਆਹ ਪਿੰਡ ਨੂੰ ਇਸ ਕਰਕੇ ਚੁਣਿਆ, ਇੱਥੇ ਜ਼ਰੂਰਤ ਹੈ ਅਜੇ ਰਾਸ਼ਨ ਦੀ ਵੀ, ਲੰਗਰ।
ਇਹ ਦਿਨ ਇੱਥੋਂ ਰੋਡ ਜਾਣਾ ਬਾਹਰ।
ਓਹੋ।
ਹਾਂ, ਸਾਡੀ ਬਹੁਤ ਬੁਰੀ ਹਾਲਤ ਆ।
ਬੱਚੇ ਮਸਾਂ ਕੱਢ ਕੇ
ਤੁਸੀਂ ਰਾਤ
ਹਾਂ, ਰਾਤ।
ਬੜੇ ਦਿਆ, ਕੋਈ ਨਹੀਂ ਕਰਦਾ।
ਜਦੋਂ ਕਿਸੇ ਟਾਈਮ ਲੇਟ ਹੋ ਜਾਂਦਾ, ਫਿਰ ਬੱਚੇ ਤੁਹਾਨੂੰ ਪਤਾ ਸਕੂਲ ਜਾਣ ਲੱਗ ਗਿਆ ਨਾ, ਇੱਥੇ ਭੇਜਣ ਲੱਗ ਗਿਆ, ਫਿਰ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਤਾਂ ਤਕਰੀਬਨ ਅਜੇ ਤਾਂ ਅਸੀਂ ਦਸ ਵੀਹ ਦਿਨ ਘਰੇ ਜਾ ਨਹੀਂ ਸਕਦੇ, ਕਿਉਂਕਿ ਜਦੋਂ ਅਸੀਂ ਘਰਾਂ 'ਚ ਗਾਲਾਂ ਜਾਂ ਪਾਣੀ ਨਿਕਲੂਗਾ ਤਾਂ ਅਸੀਂ ਜਾਵਾਂਗੇ।
ਕਰ ਲਈਏ ਜੀ।
ਹਾਂ ਸਰ, ਅ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਬਾੜ੍ਹ ਇਲਾਕੇ 'ਤੇ ਪਹੁੰਚੇ ਹੋ, ਕੀ ਮਾਹੌਲ ਹੈ ਇਸ ਤਰ੍ਹਾਂ ਦੇ ਦੇਖਿਆ ਤੁਸੀਂ, ਕੀ ਲੋਕਾਂ ਨੇ ਮੁਸ਼ਕਲਾਂ ਦੱਸੀਆਂ ਤੁਹਾਨੂੰ?
ਮੈਂ ਤੇ ਅੱਜ ਪਹੁੰਚਾ, ਲੇਕਿਨ ਇਨਡਾਇਰੈਕਟ ਮੈਂ ਰੋਜ਼ ਪਹੁੰਚਦਾ। ਬਾਪੂ ਲਾਲ ਬਾਦਸ਼ਾਹ ਦਰਬਾਰ ਦੀਆਂ ਟੀਮਾਂ, ਸਾਡੇ ਰਿਸੀਵਰ ਸਾਹਿਬ ਵੀ ਹਰਕਮਲ ਜੀ ਇੱਥੇ ਹੋਣੇ, ਸਵਰਨਜੀਤ ਜੀ, ਸੁਖਵਿੰਦਰ ਹੋਰੀ, ਬਾਬੂ ਜੀ, ਸਾਰੇ ਇਹ ਚਾਰ ਪੰਜ ਟੀਮਾਂ ਡੇਲੀ ਨਿਕਲਦੀਆਂ ਸੀ। ਫਿਰ ਕਹਿਣ ਲੱਗੀ ਕਿ ਬੇਸ਼ੱਕ ਉੱਥੋਂ ਹੀ ਸਾਰਾ ਹੋ ਰਿਹਾ, ਲੇਕਿਨ ਜਿੰਨੀ ਦੇਰ ਤੂੰ ਚਿਹਰਾ ਮੋਹਰਾ ਨਹੀਂ ਨਾ ਵਿਖਾਉਂਦਾ ਆਪਣਾ, ਉਨੀ ਦੇਰ ਆ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਹੈ ਇਹਦੇ 'ਚ ਨਹੀਂ ਆਉਂਦਾ ਤੇ ਲੋਕਾਂ ਨੇ ਕਹਿਣਾ ਗੁੰਮ ਹੈ ਜੀ, ਕੱਖ ਨਹੀਂ ਕੀਤਾ ਉਹਨੇ। ਮੈਂ ਕਿਹਾ ਆਪਾਂ ਵਿਖਾਉਣਾ ਥੋੜ੍ਹੀ ਹੈ, ਆਪਾਂ ਮਾਲਕ ਦੀ ਖੁਸ਼ੀ ਲਈ ਇਹ ਕਰਨਾ ਹੈ, ਮਾਲਕ ਦੀ ਬਣਾਈ ਸੰਗਤ ਦਾ ਸੇਵਾ ਕਰਾਂਗੇ, ਮਾਲਕ ਖੁਸ਼ ਹੋਏਗਾ। ਕਹਿੰਦੇ ਨਹੀਂ ਜੀ, ਮਾਲਕ ਨੂੰ ਬਾਅਦ ਚ ਮਾਲਕ ਨੇ ਨਾਰਾਜ਼ ਨਹੀਂ ਹੋਣਾ, ਬੰਦਿਆਂ ਨੂੰ ਪਹਿਲਾਂ ਖੁਸ਼ ਕਰੋ ਤੇ ਆਪ ਚਿਹਰਾ ਮੋਹਰਾ ਦਿਖਾਓ ਮੀਡੀਆ ਅੱਗੇ। ਤੇ ਫਿਰ ਮੈਂ ਤਾਂ ਅੱਜ ਬੋਲਣਾ ਸਟਾਰਟ ਕੀਤਾ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਮੈਂ ਅੱਗੇ ਵੀ ਅਰਜ਼ ਕੀਤੀ ਹੈ। ਪਹਿਲਾਂ ਧਾੜਵੀ ਆਉਂਦੇ ਸੀ, ਉਦੋਂ ਵੀ ਇਹ ਫਾਈਟਰ ਔਰ ਯੋਧੇ ਬਣ ਕੇ ਸਾਬਤ ਹੋਏ। ਫਿਰ ਕਦੀ ਸੰਤਾਲੀ ਆ ਗਈ, ਫਿਰ ਵੀ ਇਹ ਡਟ ਗਏ ਪੰਜਾਬੀ। ਕੁਦਰਤੀ ਆਫਤਾਂ ਆ ਗਈਆਂ, ਫਿਰ ਵੀ ਇਹ ਡਟ ਗਏ। ਜਦੋਂ ਅਲਾਮਤ ਕੋਈ ਆਉਂਦੀ ਆ, ਅੱਗੋਂ ਪਿੱਛੋਂ ਬੇਸ਼ੱਕ ਆਪਸ ਵਿੱਚ ਲੜਦੇ ਭਿੜਦੇ ਰਹਿਣ, ਜਦੋਂ ਕੋਈ ਇੱਦਾਂ ਦੀ ਔਲੀ ਆਉਂਦੀ ਆ, ਆਫਤ ਆਉਂਦੀ ਆ, ਤੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਜੇ ਇਹ ਪੰਜਾਬੀਆਂ ਦੇ ਬਾਰੇ ਮਸ਼ਹੂਰ ਗੱਲ ਹੈ ਪੂਰੀ ਦੁਨੀਆ 'ਚ, ਤਦੇ ਤਾਂ ਜੇ ਅਸੀਂ ਇਕੱਠੇ ਹਾਂ ਤੇ ਬਾਕੀ ਸਟੇਟਸ ਵੀ ਦੇਖੋ ਇਮਦਾਦ ਲਈ ਆ ਰਹੀਆਂ। ਲੱਗਦਾ ਇਹ ਸੀ ਕਿ ਲੰਗਰ ਦੁੱਖੋਂ, ਰੋਟੀ ਟੁੱਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ, ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ, ਹੋਰ ਬਾਕੀ ਸਮਾਨ ਲਿਆਓ, ਲੰਗਰ ਇੰਨਾ ਕੁ ਜਮ੍ਹਾਂ ਹੋ ਗਿਆ। ਦੇਖੋ ਕਿੰਨੀ ਬਖਸ਼ਿਸ਼ ਹੈ ਮਾਲਕ ਦੀ। ਸੋ ਇਸ ਕਰਕੇ ਸਾਰੇ ਪੰਜਾਬੀ ਗਵੱਈਆਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਔਰ ਧਾਰਮਿਕ ਸੰਸਥਾਵਾਂ ਦਾ, ਜਿਤਨੀਆਂ ਵੀ ਸੰਸਥਾਵਾਂ ਨੇ, ਕੋਈ ਸੋਸ਼ਲ ਹੈ, ਕੋਈ ਐਨ ਜੀ ਓ ਹੈ, ਕੋਈ ਬੰਦੇ ਕੋਲ ਪੈਸੇ ਨਹੀਂ, ਕੋਈ ਰਾਸ਼ਨ ਨਹੀਂ, ਉਹ ਵੈਸੇ ਹੀ ਵਿਚਾਰਾ ਲੱਗਾ ਹੋਇਆ ਹੈਲਪ ਕਰਨ, ਉਹਦਾ ਵੀ ਧੰਨਵਾਦ ਕਰਨਾ ਚਾਹੀਦਾ। ਇੱਥੇ ਤੇ ਦੀਨ ਦੁਨੀਆ ਦੇ ਮਾਲਕ ਖੁਦ ਮੈਂ ਦੇਖਿਆ ਤਸ਼ਰੀਫ ਲਿਆਉਂਦੇ ਨੇ, ਜਗ੍ਹਾ ਜਗ੍ਹਾ ਜਾਂਦੇ ਨੇ ਤੇ ਸਾਡੇ ਨਾਲ ਮਾਲਕ ਹੈ। ਇਹ ਸ਼ਬਦ ਦੀ ਧਰਤੀ ਹੈ। ਆ ਭੰਗੜਾ ਜਦੋਂ ਪਾਉਂਦੇ ਨੇ ਮੁੰਡੇ, ਕਹਿੰਦੇ ਜੀ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਪੀਰਾਂ ਪੈਗੰਬਰਾਂ ਸੂਫੀਆਂ ਆਸ਼ਕਾਂ ਯੋਧਿਆਂ ਦੀ ਧਰਤੀ। ਸੋ ਇਹ ਸ਼ਬਦ ਨੂੰ, ਇੱਥੇ ਸ਼ਬਦ ਦਾ ਪ੍ਰਵਾਹ ਹੁੰਦਾ। ਔਲੀ ਜ਼ਰੂਰ ਆਉਂਦੀ ਹੈ, ਲੇਕਿਨ ਬਚਾਅ ਵੀ ਮਾਲਕ ਕਰਦਾ। ਦੇਖੋ ਨਾ ਕਿੱਡ ਕਿੱਡੀਆਂ ਹਸਤੀਆਂ, ਬਾਬਾ ਜੀ ਬਿਆਸ ਵਾਲੇ ਕੋਣੇ ਕੋਣੇ ਤੇ ਖੁਦ ਜਾ ਕੇ ਲੋਕਾਂ ਦੇ ਦੁੱਖ ਸੁਣਦੇ ਨੇ ਔਰ ਉਹ ਚਾਹਣ ਤੇ ਸਾਰਿਆਂ ਨੂੰ ਕਹਿ ਦੇਣ, ਬੇਟਾ ਡੇਰੇ ਬਿਆਸ ਵੱਲੋਂ ਹੀ ਸਾਰੇ ਪੰਜਾਬ ਨੂੰ ਲੰਗਰ ਖਿਲਾਉਣੇ, ਮੁੱਕਣਾ ਨਹੀਂ ਉੱਥੇ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ, ਆਪਾਂ ਸਾਰਿਆਂ ਨੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਕਦੀ ਕੰਪੀਟੀਸ਼ਨ 'ਚ ਨਹੀਂ ਪੈਣਾ, ਆਹ ਉਹ ਵੰਡੀ ਜਾਂਦਾ, ਮੈਂ ਆਹ ਕਰ ਰਿਹਾ, ਉਹ ਕੀ ਕਰ ਰਿਹਾ, ਉਹ ਕੱਖ ਨਹੀਂ ਕਰ ਰਿਹਾ। ਇਹ ਜਿਹੜੇ ਨੁਕਸ ਬਿੰਨੀਆਂ ਕੱਢਣੀਆਂ ਜਾਂ ਇਸ ਤਰ੍ਹਾਂ ਦੇ ਅਨਨਸੈਸਰਲੀ ਨਫ਼ਰਤਾਂ ਕ੍ਰੀਏਟ ਕਰਨੀਆਂ, ਇਹਦਾ ਇਹ ਇਹਦਾ ਇਹ ਬੈਡ ਇਫੈਕਟ ਜਾਂ ਸਾਈਡ ਇਫੈਕਟ ਵੀ ਹੈ ਸੋਸ਼ਲ ਮੀਡੀਆ 'ਚ। ਜਿਹੜੀ ਪੋਜ਼ੀਟਿਵ ਗੱਲ ਜਾਵੇ, ਜਿਹਦੇ ਨਾਲ ਹੋਰ ਯੂਨਿਟੀ ਵਧੇ, ਹੋਰ ਪੰਜਾਬ ਇਕਮੁੱਠ ਹੋਵੇ, ਤੇ ਤਾਂ ਕਿ ਅਜੇ ਤਾਂ ਲੋੜ ਪੈਣੀ, ਅਜੇ ਤਾਂ ਪਾਣੀ ਥੱਲੇ ਗਿਆ ਆ, ਅਜੇ ਤਾਂ ਬਹੁਤ ਕੰਮ ਖਰਾਬ ਹੋਣਾ। ਰੱਬ ਮੇਰਾ ਮਾਲਕ ਕਿਰਪਾ ਕਰੇ, ਜਿਹੜੀਆਂ ਬਿਮਾਰੀਆਂ ਸ਼ੁਰੂ ਹੋਣੀਆਂ ਲਾ ਉਹ ਲਾ ਇਲਾਜ ਨਾ ਹੋਣ, ਉਹਨਾਂ ਦਾ ਪਹਿਲਾਂ ਹੀ ਇੰਤਜ਼ਾਮ ਸਾਨੂੰ ਕਰਨਾ ਪੈਣਾ। ਡੰਗਰ ਬਚੇ ਉਹਨਾਂ ਨੂੰ ਬਚਾਉਣਾ ਪੈਣਾ, ਜ਼ਮੀਨਾਂ ਜਿਹੜੀਆਂ ਖਰਾਬ ਹੋ ਗਈਆਂ ਉਹਨਾਂ ਨੂੰ ਬਣਾਉਣਾ ਪੈਣਾ। ਮੈਂ ਇਹ ਜ਼ਰੂਰ ਕਹਾਂਗਾ ਕਿ ਕਿਸਾਨਾਂ ਦੀ ਮਦਦ ਜ਼ਰੂਰ ਕਰਨ ਸਰਕਾਰਾਂ ਵੀ, ਆਪਾਂ ਵੀ, ਸਭ ਲੋਕ, ਲੇਕਿਨ ਖੇਤ ਮਜ਼ਦੂਰ ਦਾ ਪਹਿਲਾਂ ਸੋਚ ਲੈਣ, ਜਿਹਨੇ ਰੋਜ਼ ਹੀ ਦਿਹਾੜੀ ਕਰਕੇ ਖਾਣੀ ਹੁੰਦੀ ਹੈ। ਆਹ ਹੁਣ ਦੇਖੋ ਨਾ, ਝੁੱਗੀਆਂ 'ਚ ਬੈਠੇ ਚੰਗੇ ਭਲੇ ਘਰਾਂ 'ਚ ਮਾੜਾ ਮੋਟਾ ਦਿਹਾੜੀ ਦੱਪਾ ਕਰਦੇ ਸੀ, ਹੁਣ ਨਹਿਰ 'ਤੇ ਇੱਕ ਇੱਕ ਮੰਜਾ ਲੈ ਕੇ ਬੈਠੋ, ਉੱਥੇ ਸੌ ਕਿਤੇ ਨੀਂਦ ਆਉਂਦੀ ਹੈ? ਇੱਕ ਮਿੰਟ ਲਈ ਬਿਜਲੀ ਚੱਲ ਜਾਏ, ਆਪਾਂ ਸ਼ਹਿਰਾਂ 'ਚ ਰਹਿੰਦੇ ਹਾਂ, ਤੇ ਵਖਤ ਪੈ ਜਾਂਦਾ ਜੀ ਏਸੀ ਨਾ ਚੱਲਦਾ ਹੋਵੇ। ਮਾਲਕ ਹਮੇਸ਼ਾ ਕਿਰਪਾ ਕਰੇ। ਦੇਖੋ ਉਹੀ ਇਨਸਾਨ ਕਹਿੰਦਾ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਪਰ ਜਦੋਂ ਕਹਿਰ ਦਾ ਮੀਂਹ ਪੈਂਦਾ, ਫਿਰ ਇਹ ਕਹਿਣਾ ਪੈਂਦਾ, ਰਹਿਮਤ ਦਾ ਮੀਂਹ ਪਾ ਖੁਦਾਇਆ। ਜਿਹੜੀ ਐਕਸੈਸ ਹੈ ਨਾ ਹਰ ਕਿਸੇ ਵੀ ਚੀਜ਼ ਦੀ, ਉਹ ਉਹ ਮਾਰੂ ਆ। ਇਸ ਕਰਕੇ ਅੱਤ ਦਾ ਔੜ ਵੀ ਚੰਗੀ ਆ, ਅੱਤ ਦੀ ਝੜੀ ਲੱਗ- ਲੱਗ- ਲੱਗੀ ਵੀ ਮਾੜੀ ਆ। ਬਾਰਿਸ਼ਾਂ ਵੀ ਜ਼ਿਆਦਾ ਹੋ ਜਾਣ ਤਾਂ ਉਹ ਵੀ ਮਾਰਦੀਆਂ। ਇਸ ਕਰਕੇ ਕਹਿਣਾ ਚਾਹੀਦਾ ਰਹਿਮਤ ਦਾ ਮੀਂਹ ਪਾ, ਰਹਿਮਤ ਕਰ ਐ ਮੇਰਾ ਮਾਲਕਾ, ਰਹਿਮਤ ਕਰ। ਸੋ ਮੈਂ ਤੇ ਜਿੰਨੀ ਜੋਗਾ ਹੈਗਾ ਅਸੀਂ ਕਰਾਂਗੇ। ਸਾਡੇ ਹਜ਼ਾਰਾਂ ਉੱਥੇ ਲੱਖਾਂ ਹੀ ਲੋਕ ਆਉਂਦੇ ਨੇ ਨਕੋਦਰ ਵੀ ਬਾਪੂ ਲਾਲ ਬਾਦਸ਼ਾਹ ਜੀ ਦੇ। ਹਰ ਪਿੰਡ 'ਚ ਬੈਠੇ ਉਹਨਾਂ ਨੂੰ ਕਹਿਣ ਦੀ ਵੀ ਨਹੀਂ ਲੋੜ ਪੈਂਦੀ, ਉਹ ਐਡੇ ਆਸ਼ਿਕ ਹੈ, ਲੱਗੇ ਹੋਏ ਆ। ਬਾਕੀ ਮੈਂ ਇਹ ਕਹਿਣਾ ਚਾਹੁੰਦਾ, ਕਿਸੇ ਨੂੰ ਰਹਿਣ ਦੀ, ਖਾਣ ਪੀਣ ਦੀ ਪ੍ਰੋਬਲਮ ਹੋਵੇ, ਸਿੱਧੇ ਨਕੋਦਰ ਆ ਜਾਓ। ਬਾਪੂ ਲਾਲ ਬਾਦਸ਼ਾਹ ਸਾਡੇ ਕੋਲ ਜਗ੍ਹਾ ਜਿੰਨੀ ਹੈ ਉਹ ਤੁਹਾਡੇ ਲਈ ਹੈ, ਉਹ ਸੰਗਤ ਲਈ ਹੈ।
ਠੀਕ।
ਤੇ ਸੌਂ ਵੀ ਸਕਦੇ ਆ, ਖਾ ਪੀ ਵੀ ਸਕਦੇ, ਬਿਨਾਂ ਝਿਜਕ ਰਹਿ ਸਕਦੇ ਉੱਥੇ।
ਸਾਈਂ ਜੀ, ਤੁਸੀਂ ਜਿਉਂ ਆਪਣੀ ਸੁਰਤ ਸੰਭਾਲੀ, ਸੇਵਾ ਕਰਨ ਦਾ ਤੁਹਾਨੂੰ ਮੌਕਾ ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਨੇ ਐਸਾ ਗੁਣ ਬਖਸ਼ਿਆ ਕਿ ਮਜਲੂਮਾਂ ਦੀ।
ਜੀ।